ਇਤਨਾ ਕਰ, ਉਹਦੇ ਬਾਅਦ ਕੁਛ ਨਹੀਂ ਕਰਨਾ,
ਠੀਕ ਹੈ
ਇਹਦੇ ਬਾਅਦ ਹੁਣ ਕੁਛ ਨਹੀਂ ਕਰਨਾ, ਠੀਕ ਹੈ।
ਬਾਪੂ ਜੀ। ਮੈਂ ਕਹਿੰਦਾ ਬਾਬਾ ਜੀ, ਦੇਖੋ ਸਾਡੇ ਮਾਂ ਵੀ ਤੁਸੀਂ ਹੋ, ਪਿਓ ਵੀ ਤੁਸੀਂ ਹੋ, ਭਾਈ ਵੀ ਤੁਸੀਂ ਹੋ, ਭੈਣ ਵੀ ਤੁਸੀਂ ਹੋ। ਜੋ ਤੁਸੀਂ ਕਹਤਾ ਸਾਡੇ ਵਾਸਤੇ ਸੱਤ ਹੈ ਬਾਬਾ ਜੀ। ਗੱਲ ਮੁਕਾਓ ਬਸ।
ਇਸ ਸਮੇਂ ਆਪਾਂ ਨੂੰ ਜਸ਼ਨ ਦਿਸ ਨਹੀਂ ਰਿਹਾ ਹੁਣ, ਲੇਕਿਨ ਜੋ ਮਹਾਰਾਜ ਨੇ ਲਿਖਾਇਆ ਕਿ ਜਦੋਂ ਮੇਰਾ ਭਗਤ ਸਰੀਰ ਛੱਡਦਾ ਉਹਨੂੰ ਮੈਂ ਉਹਦੇ ਨੇਤਰਾਂ ਦੇ ਨਾਲ ਉਹਦਾ antimsanskar ਵਿਖਾਉਣਾ। ਆਪਾਂ ਨਹੀਂ ਵੇਖ ਸਕਦੇ aatma ਨੂੰ ਹੁਣ, ਸਿਰਫ ਆਪਾਂ ਵਿਦਿਆਂ ਦੀ ਦੇਹ ਵੇਖ ਸਕਦੇ ਹਾਂ।
ਬਿਲਕੁਲ। ਬੋਲੇ।
ਤੇ ਹੁਣ ਉਹ ਵੀ ਅੱਖਾਂ ਤੋਂ ਪਰੇ ਹੋ ਗਈ, ਤੇ ਜਿਹੜੀ aatma ਹੈ ਉਹ ਹਾਜ਼ਰ ਹੈ ਹੁਣ ਇਸ ਸਮੇਂ। ਉਹਨੇ ਆਪਣੇ ਨੇਤਰਾਂ ਨਾਲ ਸੰਸਕਾਰ ਹੁੰਦਾ ਵੇਖਣਾ, ਹੁਣ ਉਹਨੇ ਵੇਖਣਾ ਵੀ ਕਿਹੜੇ ਭੈਣ ਭਾਈ ਕਿਹੜੇ ਕਿਹੜੇ ਸਮੇਂ ਤੇ ਕਿਹੜਾ ਇੱਥੋਂ ਛੱਡ ਕੇ ਗਿਆ, ਤੁਰ ਕੇ ਚਲੇ ਗਏ। ਉਹਦੇ ਬਾਅਦ ਪਾਤਸ਼ਾਹ ਨੇ ਜਿਹੜਾ ਮਹਾਰਾਜ ਸ਼ੇਰ ਸਿੰਘ ਜੀ ਨੇ sachkhand ਲੈ ਕੇ ਜਾਣਾ, ਤੇ ਆਪਣੇ ਮਹਾਰਾਜ ਨੇ ਕਿਹਾ ਵੀ ਮੈਂ ਆਪਣੇ ਸਿੱਖ ਨੂੰ ਲੈ ਕੇ ਜਾਣਾ, ਬਬਾਨ ਦੇ ਵਿੱਚ ਬਿਠਾ। ਵਿਸ਼ਨ ਬ੍ਰਹਮਾ ਸ਼ਿਵ ਵੀ ਜਿਹੜੇ ਇਹ ਵੀ ਨਮਸਕਾਰਾਂ ਕਰਦੇ ਵੀ ਮੇਰੇ ਸਿੱਖ ਨੂੰ ਜਦੋਂ ਮੈਂ ਲੈ ਕੇ ਜਾਣਾ, sachkhand ਲੈ ਕੇ ਜਾਣਾ aatma ਨੂੰ। ਸੋ ਆਪਾਂ ਇੱਥੋਂ ਤੱਕ ਹੀ ਜਿਹੜਾ ਅੰਤਮ ਕਾਰਜ ਹੀ ਜਿਹੜਾ ਆਪਾਂ ਇੱਥੋਂ ਤੱਕ ਨਿਭਣਾ, ਇਸ ਦੇ ਅੱਗੇ ਜਿਹੜਾ ਪਰਮੇਸ਼ਰ ਨੇ ਹੁਣ sachkhand ਤੱਕ ਲੈ ਕੇ ਜਾਣਾ।
ਠੀਕ ਹੈ ਜੀ।
ਅਗਲਾ ਕਾਰਜ ਜਿਹੜਾ ਪਰਮੇਸ਼ਰ ਦਾ ਉਹ ਕਰ ਰਿਹਾ ਇਸ ਸਮੇਂ।
ਬਿਲਕੁਲ
ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਜੀ ਇੱਥੇ ਮੌਜੂਦ ਹੈ ਤੇ ਉਹ ਗੈਰ ਹਾਜ਼ਰ ਥੋੜ੍ਹੀ।
ਸਹੀ ਗੱਲ।
ਸੋ
ਇਹ ਹਾਜ਼ਰਤ ਤਾਈਓ ਇੰਨਾ ਪ੍ਰਬੰਧ ਹੋ ਗਿਆ ਬਾਬਾ ਜੀ।
ਜਦੋਂ ਪੰਜ ਜਕਾਰੇ ਲਾਉਂਦੇ ਆ, ਮੁੱਖ ਨੰਗਾ ਕਰਕੇ ਵਿਖਾਉਂਦੇ ਆ, ਅੰਤਮ ਆਪਾਂ ਜਿਹੜੇ ਰੀਤੀ ਰਿਵਾਜ ਪਰਮੇਸ਼ਰ ਨੇ ਦਿੱਤੇ ਕਰਦੇ ਆ, ਤੇ ਮਹਾਰਾਜ ਹੋਣਾ ਕਿਹਾ, ਮਹਾਰਾਜ ਸ਼ੇਰ ਸਿੰਘ ਹੋਣਾ ਕਿ ਮੈਂ ਉਸੇ ਵੇਲੇ ਅਕਾਲ ਪੁਰਖ ਨਿਰਗੁਣ ਰੂਪ ਜਿਹੜਾ ਦੌੜਿਆ, ਮੈਂ ਉਸ ਵੇਲੇ ਤੁਹਾਡੇ ਕਾਰਜ ਦੇ ਵਿੱਚ ਆ ਕੇ ਖਲੋਣਾ। ਸੋ ਜਿਹੜੀਆਂ ਹੁਣ ਅਗਲੀਆਂ ਮੰਜ਼ਿਲਾਂ ਨੇ sachkhand ਤੱਕ, ਉਹ ਪਰਮੇਸ਼ਰ ਨੇ ਤੈਅ ਕਰਾਉਣੀਆਂ ਨੇ aatma ਨੂੰ ਤੇ ਲੈ ਕੇ ਜਾਣਾ ਆਪਣੇ ਚਰਨਾਂ ਦੇ ਵਿੱਚ।
ਬਸ।
ਜਦੋਂ ਉੱਥੇ ਚਲੇ ਜਾਣਾ ਤੇ ਉੱਥੇ ਫਿਰ ਉਹਦੀ ਜੋਤ 'ਚ ਮਿਲ ਜਾਣਾ, ਤੇ ਜਦੋਂ ਜੋਤ ਦੇ ਵਿੱਚ ਮਿਲ ਜਾਣਾ ਹੈ ਤੇ ਉਸ ਤੋਂ ਬਾਅਦ ਤੇ ਮੰਜ਼ਿਲ ਹੀ ਕੋਈ ਨਹੀਂ ਅਗਲੀ ਰਹਿ।
ਠੀਕ ਹੈ। ਹਾਂਜੀ, ਬਿਲਕੁਲ।
ਹੂੰ। ਜਿਹੜਾ ਜੈਕਾਰਾ ਲਾਉਂਦੇ ਆ ਇਹਦਾ ਬਹੁਤ ਵੱਡੀ ਮਹਾਨਤਾ।
ਠੀਕ ਹੈ ਜੀ ਗੱਲ।
ਜੈਕਾਰਾ ਲਾਉਣ ਦੇ ਨਾਲ ਜਿਹੜਾ ਚੁਰਾਸੀ ਤੋਂ ਆਪਾਂ ਪਾਰ ਹੋ ਜਾਂਦੇ ਹਾਂ, ਜਨਮ ਮਰਨ ਦੇ ਬੰਧਨ ਕੱਟੇ ਜਾਂਦੇ ਆ, ਅਕਾਲ ਪੁਰਖ sachkhand ਲੈ ਕੇ ਜਾਂਦਾ। ਜਿਹਦਾ ਜੈਕਾਰਾ ਲਾਉਂਦੇ ਉਹ ਆਉਂਦਾ ਵੀ ਆ ਮਹਾਰਾਜ ਸ਼ੇਰ ਸਿੰਘ ਸੱਚੇ।
ਬਿਲਕੁਲ।
ਬਾਕੀ ਕੁਛ ਨਹੀਂ ਕਰਨਾ, ਜੋ ਇੱਥੇ ਆਉਣਾ ਰੂਪਮ ਵਿਹਾਰ ਜਿਹੜਾ ਹੋ ਗਿਆ, ਹਾਂ ਉਹਦੇ ਬਾਅਦ ਸਹੀ
ਠੀਕ ਹੈ।
ਇਹਦੇ ਭਾਵੇਂ ਸਵੇਰੇ ਆਣ ਕੇ ਪੰਜ ਕਰੇ ਲਾ ਕੇ,
ਜਦੋਂ ਠੰਡਾ ਹੋ ਜੇ
ਠੀਕ ਹੈ ਜੀ।
ਹਾਂ,
ਦਿਹਾੜੀ ਡੰਗ ਨੂੰ, ਸਵੇਰੇ ਨਹੀਂ ਪਰਸੋਂ, ਜਦੋਂ ਵੀ ਦਿਹਾੜੀ ਡੰਗ ਨੂੰ, ਹਾਂ ਵੀ ਜੇ ਆਪੇ ਹਾਂ ਵੀ ਠੰਡਾ ਹੀ ਠੰਡਾ ਹੋ ਗਿਆ ਤੇ ਉਦੋਂ
ਜਦੋਂ ਦਿਲ ਕਰੇ, ਇਹ ਕੋਈ ਬੰਧਨ ਨਹੀਂਗਾ। ਸਵੇਰੇ ਤੇ ਸਵੇਰੇ, ਪਰਸੋਂ ਪਰਸੋਂ, ਜਦੋਂ ਨੂੰ ਕੋਈ ਠੰਡਾ ਹੋ ਗਿਆ, ਪੰਜ ਕਰੇ ਲਾ ਕੇ ਆਹੀ ਮਿੱਟੀ ਉੱਤੇ ਕਰ ਦੇਣੀ ਬਸ।
ਠੀਕ ਹੈ।
ਘਰ ਕੇ ਪੰਜ ਕਰੇ ਫੇਰ ਲਾ ਕੇ ਕਰਨੀ, ਕਿਉਂਕਿ ਗੈਰ ਰਹੀਆਂ ਹੁੰਦੀਆਂ, ਉਹ ਨਹੀਂ ਹੁੰਦਾ।
ਹਾਂਜੀ।
ਪ੍ਰਸ਼ਾਦ ਵੇਖੋ ਵਰਤ ਗਿਆ ਸਰ।
ਵਰਤਾ ਦੇਣ ਸਾਰਾ।
ਪ੍ਰਸਾਦ ਸਾਰਾ
ਹੂੰ
ਹੁਣ ਆਪਾਂ ਇੱਕ ਵਾਰੀ ਘਰੇ ਚਲੇ ਆਉਣਾ।
ਮਾੜਾ ਜਿਹਾ ਪ੍ਰਸਾਦ ਸਾਰਾ।
ਚੱਲ ਚੱਲ, ਇੱਥੇ ਡਿਊਟੀ ਕਿਹਦੀ ਲਾਉਣੀ ਹੁਣ?
ਹਾਂ। ਕੋਈ ਨਾ, ਮੈਂ ਲਾ ਦਿੰਦਾ ਜੀ।
ਹਾਂ, ਇੱਕ ਦੋ ਜਣੇ ਇੱਥੇ ਕੋਈ
ਹਾਂਜੀ
ਉਹ ਭਾਈ ਆ, ਉਹ ਭਾਈ ਆਪਣਾ ਕਰਦੇ
ਵੀ ਰਹੋ, ਸੰਸਕਾਰ ਕਰਕੇ ਤੇ ਫੇਰ ਹੀ।
ਹਾਂਜੀ, ਆਪਣੇ ਸਾਰੇ ਆਪਣੇ ਨੇ।
ਹਾਂ,
ਉਹਨਾਂ ਨੂੰ ਫਿਰ ਉਹਨਾਂ ਨੂੰ ਛੱਡੋ, ਉਹ ਸਿਆਣੇ ਆ।
ਕੋਈ ਲੱਕੜ ਲੁੱਕੜ ਕੋਈ ਸੌ ਬੰਨੇ ਚੰਨੇ ਰਹਿੰਦੀ, ਉਹ ਵਿੱਚ ਕਰ ਦਈਦੀ ਹੈ, ਜਿਹੜਾ ਸਾਰਾ ਚੰਗੀ ਤਰ੍ਹਾਂ ਸੰਸਕਾਰ ਸੰਸਕਾਰ ਹੋ ਜੂ।
ਫੁੱਫੜ ਜੀ, ਤੁਸੀਂ ਰਹੋਗੇ ਉਰੇ?
ਫੇਰ ਕਰੀ ਜਾਂਦੇ।
ਚੰਗਾ ਫੁੱਫੜ ਜੀ, ਕੋਈ ਨਾ, ਹੋਰ ਜਿਹੜੇ ਨੂੰ ਮਰਜ਼ੀ ਰੱਖ ਲੈ, ਕੋਈ ਨਾ।
ਕੋਈ ਨਾ ਹੈਗੇ।
ਇੱਥੇ ਹੀ ਆ ਕਿਤੇ ਇੱਕ ਦੋ ਜਣੇ ਇੱਥੇ।
ਚਲੋ ਠੀਕ ਆ ਭਾਜੀ ਨੂੰ।
ਇਹ ਜਾਗਰ ਜੀ ਦੇ ਬੇਟਾ ਜੀ ਆ।
ਪਤਾ ਮੈਨੂੰ, ਪਤਾ ਮੈਨੂੰ ਭਾਈ।
ਪਰਸੋਂ ਹੋ ਗਿਆ, ਪਰਸੋਂ ਸ਼ਾਮੀ ਗਿਆ, ਪਰਸੋਂ ਸ਼ਾਮੀ ਜਾ ਕੇ ਵੀ ਵੇਖਿਆ ਸਾਰਾ ਹਿਸਾਬ।
ਹਾਂਜੀ ਹਾਂਜੀ, ਅਲਟੀਮੇਟ ਲੱਗਿਆ ਹੋਇਆ ਜੀ।
ਮੁੜ ਕੇ ਮੈਂ ਰਾਤ ਨੂੰ ਆਇਆ।